ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਆਪਾਂ ਥੋੜੀ ਦੇਰ ਪਹਿਲਾਂ ਵੀ ਗੱਲਬਾਤ ਕੀਤੀ ਸੀ, ਜਿਵੇਂ ਖਬਰਾਂ ਆ ਰਹੀਆਂ ਨੇ ਕਿ ਪਟਿਆਲਾ ਦੀ ਜੇਲ੍ਹ ਦੇ ਅੰਦਰ ਸੰਦੀਪ ਸਿੰਘ ਸੰਨੀ, ਜਿਹਨੇ ਸੁਧੀਰ ਸੂਰੀ ਦਾ ਮਰਡਰ ਕੀਤਾ ਸੀਗਾ, ਜਿਹੜਾ ਉਸ ਕੇਸ ਦੇ ਵਿੱਚ ਪਟਿਆਲੇ ਦੀ ਜੇਲ੍ਹ ਦੇ ਅੰਦਰ ਬੰਦ ਹੈ, ਸੰਦੀਪ ਸਿੰਘ ਸੰਨੀ ਦੇ ਵੱਲੋਂ ਜੇਲ੍ਹ ਦੇ ਅੰਦਰ ਬੰਦ ਸਜ਼ਾ ਯਾਫਤਾ ਤਿੰਨ ਪੁਲਿਸ ਅਧਿਕਾਰੀਆਂ ਦੇ ਉੱਪਰ ਹਮਲਾ ਕਰਨ ਦੀ ਖਬਰ ਆ ਰਹੀ ਸੀਗੀ। ਇਹ ਖਬਰ ਤੇ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਹੈ। ਜਿਹੜੇ ਤਿੰਨ ਜਣੇ ਸੀਗੇ ਉਹਨਾਂ ਦਾ ਕੀ ਬਣਿਆ, ਹਾਲੇ ਤੱਕ ਉਹ ਵੀ ਚੰਗੀ ਤਰ੍ਹਾਂ ਸਾਹਮਣੇ ਗੱਲ ਨਹੀਂ ਆਈ ਹੈਗੀ, ਪਰ ਇੰਨੀ ਕੁ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਉਹਨਾਂ ਦੇ ਵਿੱਚੋਂ ਇੱਕ ਦੀ ਹਾਲਾਤ ਬਹੁਤ ਹੀ ਜ਼ਿਆਦਾ ਗੰਭੀਰ ਹੈ। ਇਹ ਖਬਰਾਂ ਆ ਰਹੀਆਂ ਨੇ, ਪਰ ਜਿਹੜੀ ਗੱਲ ਸਾਹਮਣੇ ਹਾਲੇ ਤੱਕ ਨਹੀਂ ਆਈ ਉਹ ਇਹ ਹੈ ਕਿ ਸੰਦੀਪ ਸਿੰਘ ਸੰਨੀ ਇਸ ਵੇਲੇ ਕਿੱਥੇ ਹੈ ਔਰ ਕਿਹਨਾਂ ਹਾਲਾਤਾਂ ਵਿੱਚ ਹੈ। ਇਸ ਸਵਾਲ ਦਾ ਜਵਾਬ ਜਾਣਨ ਦੇ ਵਾਸਤੇ ਆਪਾਂ ਪਰਿਵਾਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਸੰਦੀਪ ਸਿੰਘ ਸੰਨੀ ਹੋਰਾਂ ਦੇ ਬ੍ਰਦਰ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, hardeep singh ਹੋਰਾਂ ਦੇ ਨਾਲ, ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਪਤਾ ਨੇ ਕਿ ਸੰਦੀਪ ਸਿੰਘ ਸੰਨੀ ਇਸ ਵੇਲੇ ਕਿੱਥੇ ਹੈ ਔਰ ਕਿਹਨਾਂ ਹਾਲਾਤਾਂ ਵਿੱਚ ਨੇ। ਮੇਰੇ ਨਾਲ hardeep singh ਹੈਗੇ ਨੇ, ਸੰਦੀਪ ਸਿੰਘ ਸੰਨੀ ਦੇ ਬ੍ਰਦਰ। hardeep singh ਜੀ, ਸਵਾਗਤ ਹੈ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
hardeep singh ਜੀ, ਤੁਹਾਨੂੰ ਕਦੋਂ ਖਬਰ ਮਿਲੀ ਹੈ ਸਾਰੀ ਵੀ ਇਹ ਘਟਨਾਕ੍ਰਮ ਵਾਪਰ ਚੁੱਕਾ ਹੈ ਜੀ?
ਸਾਨੂੰ ਸਾਢੇ ਛੇ ਪੌਣੇ ਸੱਤ ਦੇ ਵਿਚਕਾਰ ਇਹ ਗੱਲ ਦਾ ਪਤਾ ਲੱਗਦਾ ਵਾ।
ਤੁਹਾਨੂੰ ਖਬਰਾਂ ਸੁਣ ਕੇ ਪਤਾ ਲੱਗਾ ਜਾਂ ਤੁਹਾਨੂੰ ਕਿਸੇ ਦਾ ਫੋਨ ਆਇਆ ਸੀਗਾ ਜੇਲ੍ਹ ਚੋਂ?
ਨਹੀਂ, ਸਾਨੂੰ ਜੇਲ੍ਹ ਤੋਂ ਕਿਸੇ ਦਾ ਨਹੀਂ ਫੋਨ ਆਇਆ, ਨਾ ਕਿਸੇ ਅਧਿਕਾਰੀ ਦਾ ਤੇ ਨਾ ਕਿਸੇ ਜੇਲ੍ਹ ਪ੍ਰਸ਼ਾਸਨ ਨੇ ਸਾਨੂੰ ਇਸ ਬਾਰੇ ਇਤਲਾਹ ਕੀਤਾ ਕਿ ਇਹ ਘਟਨਾ ਵਾਪਰ ਗਈ ਹੈ।
ਹੂੰ ਹੂੰ
ਇਹ ਸਾਨੂੰ ਇੱਥੇ ਦੇ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਪਤਾ ਲੱਗਾ ਆਪਣੇ ਅੰਮ੍ਰਿਤਸਰ ਦੇ।
ਅੱਛਾ, ਅੰਮ੍ਰਿਤਸਰ ਦੇ ਪ੍ਰਸ਼ਾਸਨ ਨੇ ਤੁਹਾਨੂੰ ਦੱਸਿਆ?
ਬਿਲਕੁਲ ਬਿਲਕੁਲ, ਅੰਮ੍ਰਿਤਸਰ ਪ੍ਰਸ਼ਾਸਨ ਨੇ ਸਾਨੂੰ ਦੱਸਿਆ ਜੀ।
ਠੀਕ ਹੈ। ਇਸ ਵੇਲੇ ਤੁਸੀਂ ਪਟਿਆਲੇ ਹੋ ਜਾਂ ਅੰਮ੍ਰਿਤਸਰ ਹੋ ਜੀ?
ਹਾਂਜੀ ਹਾਂਜੀ, ਬਸ ਅਸੀਂ ਪਟਿਆਲੇ, ਆਪਾਂ ਸਵੇਰੇ ਪਹੁੰਚ ਜਾਣਾ ਪਟਿਆਲੇ।
ਠੀਕ ਹੈ। hardeep singh ਜੀ, ਇਸ ਵੇਲੇ ਤੁਹਾਡਾ ਬ੍ਰਦਰ ਸੰਦੀਪ ਸਿੰਘ ਸੰਨੀ ਕਿੱਥੇ ਹੈ ਔਰ ਕਿਹਨਾਂ ਹਾਲਾਤਾਂ ਵਿੱਚ ਹੈ, ਕੀ ਤੁਹਾਨੂੰ ਪਤਾ ਇਸ ਗੱਲ ਦਾ?
ਇਹੀਓ ਚੀਜ਼ ਦੀ ਆਪਾਂ ਬੜੀ ਕੋਸ਼ਿਸ਼ ਕੀਤੀ ਜਾਣਕਾਰੀ ਲੈਣ ਦੀ। ਸਾਰੇ ਜੇਲ੍ਹ ਪ੍ਰਸ਼ਾਸਨ, ਹਰੇਕ ਜੇਲ੍ਹ ਪ੍ਰਸ਼ਾਸਨ ਨੂੰ ਮੈਂ ਘੱਟ ਤੋਂ ਘੱਟ ਪੰਜਾਹ ਤੋਂ ਸੱਠ ਵਾਰੀ ਫੋਨ ਕਰ ਚੁੱਕਾ ਵਾਂ।
ਜੀ।
ਡਿਪਟੀ ਸੁਪਰਡੈਂਟ, ਸੁਪਰਡੈਂਟ ਸਾਹਿਬ ਨੂੰ, ਮਤਲਬ ਕਿ ਹਰੇਕ ਨੂੰ ਫੋਨ ਅਸੀਂ ਕਰ ਚੁੱਕੇ ਹਾਂ, ਪਰ ਕਿਸੇ ਨੇ ਵੀ ਇਹ ਚੀਜ਼ ਦੀ ਸਾਨੂੰ ਜਾਣਕਾਰੀ ਨਹੀਂ ਦਿੱਤੀ।
ਤੁਹਾਡੇ ਫੋਨ ਉਹਨਾਂ ਨੇ ਅਟੈਂਡ ਕੀਤੇ, ਕੋਈ ਜਵਾਬ ਤੇ ਦਿੱਤਾ ਹੋਊਗਾ ਉਹਨਾਂ ਨੇ?
ਨਹੀਂ, ਫੋਨ ਅਟੈਂਡ ਹੀ ਨਹੀਂ ਨਾ ਕੀਤੇ ਸਾਡੇ ਉਹਨਾਂ ਨੇ।
ਅੱਛਾ ਜੀ।
ਫੋਨ ਨਹੀਂ ਚੁੱਕੇ, ਕਿਸੇ ਵੀ ਜੇਲ੍ਹ ਅਧਿਕਾਰੀ ਨੇ ਸਾਡੇ ਫੋਨ ਨਹੀਂ ਚੁੱਕੇ, ਨਾ ਹੀ ਸਾਡੇ ਨਾਲ ਗੱਲ ਕਰਨੀ ਹੈ। ਇਸ ਚੀਜ਼ ਦਾ ਟੌਪਿਕ ਸਾਨੂੰ ਬਾਹਰੋਂ ਪਤਾ ਲੱਗਦਾ ਪਿਆ ਵਾ, ਨਿਊਜ਼ ਤੋਂ ਪਤਾ ਲੱਗਦਾ ਪਿਆ ਵਾ, ਮਤਲਬ ਸਾਨੂੰ ਜੇਲ੍ਹ ਅਧਿਕਾਰੀ ਕਿਸੇ ਨੇ ਵੀ ਇਸ ਚੀਜ਼ ਦੀ ਜਾਣਕਾਰੀ ਨਹੀਂ ਦਿੱਤੀ। ਹਾਲੇ ਤੱਕ ਸਾਨੂੰ ਇਹ ਚੀਜ਼ ਦਾ ਹੀ ਖਦਸ਼ਾ ਵਾ ਕਿ ਸੰਦੀਪ ਸਿੰਘ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਕੀਤਾ ਗਿਆ ਹੋਵੇ ਜਾਂ ਕਿਸੇ ਚੀਜ਼ ਦਾ ਕੋਈ ਗੱਲਬਾਤ, ਮਤਲਬ ਕਿ ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ।
ਹੂੰ। ਅੱਛਾ, ਅੰਮ੍ਰਿਤਸਰ ਦੇ ਪ੍ਰਸ਼ਾਸਨ ਨੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਦਿੱਤੀ, ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਆਪਣੇ ਪ੍ਰਸ਼ਾਸਨ ਨੇ ਕਿ ਸੰਦੀਪ ਸਿੰਘ ਤੇ ਹਮਲਾ ਹੋਇਆ ਵਾ।
ਸੰਦੀਪ ਸਿੰਘ ਤੇ ਹਮਲਾ ਹੋਇਆ ਦੱਸਿਆ ਸੀ ਉਹਨਾਂ ਨੇ?
ਬਿਲਕੁਲ ਬਿਲਕੁਲ।
ਪਰ ਮੀਡੀਆ ਦੇ ਵਿੱਚ ਤੇ ਖਬਰਾਂ ਇਦਾਂ ਆ ਰਹੀਆਂ ਨੇ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ ਤਿੰਨ ਪੁਲਿਸ ਅਧਿਕਾਰੀਆਂ ਦੇ ਉੱਪਰ।
ਦੇਖੋ, ਪਤਾ ਨੀ ਕੀ ਗੱਲ ਹੈ ਕੀ ਨਹੀਂ, ਸਾਨੂੰ ਜਿੰਨੇ ਚਿਰ ਤੱਕ ਅਸੀਂ ਸੰਦੀਪ ਸਿੰਘ ਨੂੰ ਮਿਲਦੇ ਨਹੀਂ ਆ, ਉਨੀ ਚਿਰ ਤੱਕ ਸਾਨੂੰ ਚੀਜ਼ ਦਾ ਕਿਸੇ ਚੀਜ਼ ਦਾ ਪਤਾ ਨਹੀਂ ਲੱਗਣਾ।
ਹੂੰ ਹੂੰ
ਹੁਣ ਐਸੇ ਕਰਕੇ ਆਪਾਂ ਸਵੇਰੇ ਅਰਲੀ ਮਾਰਨਿੰਗ ਨਿਕਲਣਾ ਵਾ ਪਟਿਆਲੇ।
ਠੀਕ ਹੈ ਜੀ।
ਤੇ ਅਸੀਂ ਜਾ ਕੇ ਇਹੋ ਚੀਜ਼ ਦਾ ਪਤਾ ਕਰਨਾ ਵਾ।
ਕਿਸੇ ਸਿਆਸੀ ਲੀਡਰ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੋਵੇ ਜਾਂ ਤੁਸੀਂ ਕੋਸ਼ਿਸ਼ ਕੀਤੀ ਹੋਵੇ?
ਨਹੀਂ, ਬਿਲਕੁਲ ਕਿਸੇ ਦਾ ਇਸ ਚੀਜ਼ ਦੇ ਸਿਆਸੀ ਲੀਡਰ ਨਾਲ ਸਾਡੀ ਗੱਲਬਾਤ ਨਹੀਂ ਹੋਈ।
ਪੰਥਕ ਜਥੇਬੰਦੀਆਂ ਦੇ ਮੇਰਾ ਖਿਆਲ ਧਿਆਨ ਗੋਚਰ ਹੈਗੀ ਆ ਸਾਰੀ ਗੱਲਬਾਤ, ਮੈਂ ਦੇਖਣ ਦਾ ਇਸ ਗੱਲ ਸੋਸ਼ਲ
ਸੋਸ਼ਲ ਮੀਡੀਆ ਤੋਂ ਉਹਨਾਂ ਨੂੰ ਸਾਰਾ ਜਾਣਕਾਰੀ ਮਿਲੀ ਆ ਆਪਣੀ, ਜਿਸ ਤਰ੍ਹਾਂ ਜਿੰਨੀ ਕਿ ਸਾਨੂੰ ਜਾਣਕਾਰੀ, ਮਤਲਬ ਕਿ ਸੋਸ਼ਲ ਮੀਡੀਆ ਤੋਂ ਜਾਣਕਾਰੀ ਮਿਲੀ ਹੈ ਸਾਰੇ ਆਪਣੇ ਸਿੱਖ ਜਥੇਬੰਦੀਆਂ ਨੂੰ ਵੀ ਇਹ ਘਟਨਾਕ੍ਰਮ ਹੋਇਆ ਵਾ।
ਠੀਕ ਹੈ ਜੀ। hardeep singh ਜੀ, ਜਿਹੜੇ ਸੰਦੀਪ ਸਿੰਘ ਸੰਨੀ ਹੋਰਾਂ ਦਾ ਜਿਹੜੇ ਐਡਵੋਕੇਟ ਸਾਹਿਬ ਕੇਸ ਲੜਦੇ ਨੇ, ਉਹਨਾਂ ਦੇ ਨਾਲ ਤੁਹਾਡੀ ਗੱਲ ਹੋਈ?
ਹੂੰ ਹੂੰ ਹਾਂ, ਮੇਰੀ ਗੱਲ ਤੇ ਹੋਈ ਹੈ ਉਹਨਾਂ ਨਾਲ ਜੀ।
ਜੀ, ਮੈਨੂੰ ਲੱਗਦਾ ਕਿ ਵਕੀਲ ਸਾਹਿਬ ਪਤਾ ਕਰ ਸਕਦੇ ਸੀਗੇ ਸ਼ਾਇਦ ਕੁਝ ਨਾ ਕੁਝ।
ਹਾਂ, ਪਤਾ ਤਾਂ ਬਿਲਕੁਲ ਕਰ ਸਕਦੇ, ਪਰ ਉਹਨਾਂ ਵੱਲੋਂ ਵੀ ਇਹੋ ਕਿਹਾ ਗਿਆ ਕਿ ਨਹੀਂ, ਮੈਂ ਮੇਰੇ ਕੋਲ ਨਹੀਂ ਪਤਾ ਕਰਾਇਆ ਜਾ ਰਿਹਾ, ਮੈਂ ਪਤਾ ਕਰਦਾ ਪਿਆ ਵਾਂ।
ਹੂੰ
ਇਹ ਗੱਲਾਂ ਕੀਤੀਆਂ, ਮਤਲਬ ਇਹ ਗੱਲ ਮੈਨੂੰ ਅੱਗੋਂ ਉਹਨਾਂ ਨੇ ਇਹ ਚੀਜ਼ ਕਹੀ ਆ ਕਿ ਮੈਂ ਪਤਾ ਕਰਦਾ, ਪਰ ਹਾਲੇ ਤੱਕ ਕਿਸੇ ਚੀਜ਼ ਦੀ ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸੰਦੀਪ ਸਿੰਘ ਕਿੱਥੇ ਆ, ਕਿਸ ਕਿਹੜੇ ਹਾਲਾਤਾਂ ਦੇ ਵਿੱਚ ਆ।
ਜੀ। ਹੂੰ ਹੂੰ hardeep singh
ਮਤਲਬ ਕਿ ਨਾ ਸਾਨੂੰ ਇਹ ਚੀਜ਼ ਦਾ ਬੜਾ ਖਦਸ਼ਾ ਕਿ ਸਾਡਾ ਫੋਨ ਕਿਹਨੂੰ ਅਟੈਂਡ ਕਰਦੇ ਪਏ। ਜਿਹੜੀ ਵੀ ਗੱਲਬਾਤ ਹੋਈ, ਜਿਸ ਤਰ੍ਹਾਂ ਦੀ ਹੋਈ ਹੈ, ਪਰ ਪਰਿਵਾਰ ਨੂੰ ਇੱਕ ਦੱਸਣਾ ਆਪਣਾ ਜੇਲ੍ਹ ਪ੍ਰਸ਼ਾਸਨ ਦਾ ਬਣਦਾ ਕਿ ਪਰਿਵਾਰ ਨੂੰ ਹੀ ਜਾਣਕਾਰੀ ਦਈਏ।
ਜੀ ਜੀ ਬਿਲਕੁਲ, ਹਾਂਜੀ, ਘੱਟੋ ਘੱਟ ਪਤਾ ਤੇ ਹੋਣਾ ਚਾਹੀਦਾ ਭਈ ਕਿੱਥੇ ਔਰ ਕਿਹਨਾਂ ਹਾਲਾਤਾਂ ਵਿੱਚ ਹੈ ਤੁਹਾਡਾ ਬ੍ਰਦਰ। ਤੁਹਾਡੇ ਬ੍ਰਦਰ ਦੇ ਨਾਲ ਫੋਨ ਤੇ, ਕਿਉਂਕਿ ਜੇਲ੍ਹ ਦੇ ਵਿੱਚੋਂ ਮੇਰਾ ਖਿਆਲ ਅੱਜ ਕੱਲ੍ਹ ਫੋਨ ਦੇ ਉੱਪਰ ਗੱਲਬਾਤ ਕਰਵਾਉਂਦੇ ਨੇ ਪਰਿਵਾਰ ਦੇ ਨਾਲ, ਤੁਹਾਡੀ ਲਾਸਟ ਕਦੋਂ ਗੱਲ ਹੋਈ ਸੀ?
ਬਿਲਕੁਲ ਬਿਲਕੁਲ। ਸਵੇਰੇ ਗਿਆਰਾਂ ਵਜੇ ਮੇਰੀ ਗੱਲ ਹੋਈ ਸੰਦੀਪ ਸਿੰਘ ਨਾਲ।
ਅੱਛਾ ਜੀ,
ਅੱਜ ਸਵੇਰੇ ਗਿਆਰਾਂ ਵਜੇ ਗੱਲ ਹੋਈ ਹੈ ਉਹਨਾਂ ਦੀ।
ਠੀਕ ਹੈ, ਗਿਆਰਾਂ ਵਜੇ ਗੱਲ ਹੋਈ ਹੈ ਔਰ ਸ਼ਾਮ ਨੂੰ ਤੁਹਾਨੂੰ ਸਾਢੇ ਛੇ ਵਜੇ ਆਹ ਖਬਰ ਆ ਜਾਂਦੀ ਹੈ।
ਬਿਲਕੁਲ।
ਜੀ। ਅੱਛਾ, ਤੁਹਾਡੀ ਜਦੋਂ ਗੱਲਬਾਤ ਹੋਈ ਹੈ, ਸੰਦੀਪ ਸਿੰਘ ਸੰਨੀ ਨੇ ਕਿਸੇ ਤਰ੍ਹਾਂ ਦਾ ਕੋਈ ਖਦਸ਼ਾ ਜ਼ਾਹਰ ਕੀਤਾ ਹੋਵੇ ਜਾਂ ਉਹਨੇ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ। ਨੋਰਮਲ ਇਸ ਤਰ੍ਹਾਂ ਡੇਲੀ ਫੋਨ ਸਾਨੂੰ ਆਉਂਦਾ ਵਾ ਐਸਟੀਡੀ ਤੋਂ, ਡੇਲੀ ਸਾਡੇ ਨਾਲ ਗੱਲਬਾਤ ਹੁੰਦੀ ਪਰਿਵਾਰ ਬਾਰੇ।
ਹੂੰ ਜੀ
ਬੜੀ ਵਧੀਆ ਤਰੀਕੇ ਸਵੇਰੇ ਗੱਲ ਹੋਈ ਹੈ ਮੇਰੀ, ਬੜੀ ਵਧੀਆ ਤਰੀਕੇ ਗੱਲਬਾਤ ਹੋਈ ਹੈ ਪਰਿਵਾਰ ਬਾਰੇ।
ਹੂੰ ਹੂੰ
ਜਿਸ ਤਰ੍ਹਾਂ ਹਾਲ ਚਾਲ ਡੇਲੀ ਪੁੱਛਦੇ, ਉਹ ਵੀ ਪੁੱਛਦੇ, ਮੈਂ ਵੀ ਪੁੱਛਦਾ ਉਹਨਾਂ ਦਾ ਹਾਲ ਚਾਲ, ਅੰਦਰ ਕੀ ਸਥਿਤੀ, ਕਿੱਦਾਂ ਵਾ, ਠੀਕ ਠਾਕ ਹੋ।
ਜੀ
ਮਤਲਬ ਕਿ ਡੇਲੀ ਜਿਸ ਤਰ੍ਹਾਂ ਰੂਟੀਨ ਦੀ ਜੋ ਗੱਲਬਾਤ ਹੁੰਦੀ ਹੈ ਸਾਡੀ, ਉਹ ਗੱਲਬਾਤ ਸਾਡੀ ਅੱਜ ਵੀ ਉਸ ਤਰ੍ਹਾਂ ਹੀ ਹੋਈ ਹੈ।
ਜੀ ਜੀ, ਉਦੋਂ ਹੋਈ ਹੈ ਗੱਲਬਾਤ, ਕੋਈ ਵੱਖਰੀ ਜਾਂ ਅਲੱਗਾ ਗੱਲਬਾਤ ਨਹੀਂ ਸੀ ਕੋਈ?
ਬਿਲਕੁਲ ਨਹੀਂ, ਸਗੋਂ ਉਹਨਾਂ ਨੇ ਮੈਨੂੰ ਆਇਆ ਕਿ ਆਪਾਂ ਮਿਲਣ ਮੁਲਾਕਾਤ ਵਾਸਤੇ ਜਾਣਾ, ਮੈਨੂੰ ਪੁੱਛਦੇ ਵੀ ਤੁਸੀਂ ਕਦੋਂ ਆਉਣਾ ਹੁਣ।
ਠੀਕ ਹੈ
ਕੁਦਰਤੀ ਮੈਂ ਪਰਸੋਂ ਜਾਣਾ ਹੀ ਸੀ ਕੋਈ ਸਮਾਨ ਵਗੈਰਾ ਲੈ ਕੇ ਸੰਦੀਪ ਸਿੰਘ ਦਾ, ਜੋ ਉਹਨਾਂ ਨੂੰ ਲੋੜ ਜ਼ਰੂਰਤ ਸੀ ਕਹਿੰਦੇ ਕੋਈ ਸਮਾਨ ਦੀ, ਉਹਦੇ ਵਾਸਤੇ ਵੀ ਡਿਟੇਲ ਵਗੈਰਾ ਬਣਾ ਕੇ ਦੇ ਰਹੇ ਸੀ।
ਜੀ,
ਕਹਿੰਦੇ ਤੇ ਸਮਾਨ ਲੈ ਕੇ ਤੁਸੀਂ ਮੇਰੇ ਕੋਲ ਆਵਲ ਜਦੋਂ ਵੀ ਆਓਗੇ ਸਮਾਨ ਲੈ ਕੇ ਆਇਓ ਇਹ ਵਾਲਾ।
ਠੀਕ ਹੈ
ਤੇ ਉਹ ਸਮਾਨ ਵਗੈਰਾ ਹੀ ਲੈ ਕੇ ਜਾਣਾ ਸੀ। ਸਵੇਰੇ ਵੀ ਇਹ ਟੌਪਿਕ ਤੇ ਮੇਰੀ ਗੱਲਬਾਤ ਹੋਈ ਸੰਦੀਪ ਸਿੰਘ ਨਾਲ ਜ਼ਿਆਦਾਤਰ।
ਜੀ ਜੀ ਜੀ। ਹੁਣ ਤੁਹਾਡਾ ਕੀ ਪ੍ਰੋਗਰਾਮ ਹੈਗਾ ਅਗਲਾ?
ਹੂੰ
ਮੇਰਾ ਖਿਆਲ ਆ ਤੁਸੀਂ ਖਾਲਸਾ ਪੰਥ ਨੂੰ ਜ਼ਰੂਰ ਕੁਛ ਨਾ ਕੁਛ ਕਹਿਣਾ ਚਾਹੁੰਦੇ ਹੋਵੋਗੇ, ਕਿਉਂਕਿ ਸੋਸ਼ਲ
ਹੁਣ ਦੇਖੋ, ਹੁਣ ਆਪਾਂ ਖਾਲਸਾ ਪੰਥ ਨੂੰ ਇਹੋ ਬੇਨਤੀ ਕਰਦੇ ਸਾਰੇ ਪੰਥ ਨੂੰ ਕਿ ਸਾਡਾ ਇਸ ਮੁਸ਼ਕਲ ਦੀ ਜਿਹੜੀ ਔਖੀ ਘੜੀ ਸਾਡਾ ਇੱਕ ਸਾਥ ਦਿੱਤਾ ਜਾਵੇ।
ਜੀ
ਤਾਂ ਜੋ ਵੇਖੋ ਪੰਥ ਦਾ ਸਾਥ ਹੀ ਸਾਨੂੰ ਚਾਹੀਦਾ ਵਾ, ਕਿਉਂ ਹੀ ਪਹਿਲਾਂ ਵੀ ਇਹ ਬੇਨਤੀ ਕੀਤੀ ਸਾਨੂੰ ਪੰਥ ਦਾ ਸਾਥ ਚਾਹੀਦਾ ਵਾ ਜਦੋਂ ਪਹਿਲਾਂ ਘਟਨਾ ਵਾਪਰਦੀ ਆ।
ਜੀ
ਹੁਣ ਵੀ ਇਹੋ ਬੇਨਤੀ ਸੰਗਤ ਕਰਦੇ ਆ, ਸਾਰੀ ਸੰਗਤ ਨੂੰ, ਸਾਰੇ ਖਾਲਸਾ ਪੰਥ ਨੂੰ ਇਹੋ ਬੇਨਤੀ ਕਰਦੇ ਆ ਕਿ ਆਪਾਂ ਸਾਰੇ ਸਾਰੇ ਸਾਰੀਆਂ ਸਿੱਖ ਜਥੇਬੰਦੀਆਂ ਸਵੇਰੇ ਪਟਿਆਲੇ ਪਹੁੰਚਣ
ਜੀ ਅੱਛਾ, ਪਟਿਆਲੇ
ਜਿੰਨੀ ਵੀ ਸਿੱਖ ਜਥੇਬੰਦੀਆਂ, ਜਿਹੜੇ ਆਪਣੇ ਸਿੱਖ ਜਥੇਬੰਦੀਆਂ ਨੇ, ਸਾਰੇ ਪਟਿਆਲੇ ਪਹੁੰਚੇ ਤਾਂ ਜੋ ਆਪਾਂ ਉੱਥੇ ਸੰਦੀਪ ਸਿੰਘ ਦੀ ਜਾਣਕਾਰੀ ਲੈ ਸਕੀਏ।
ਜੀ ਜੀ
ਕਿਹਨਾਂ ਹਾਲਾਤਾਂ ਵਿੱਚ ਸੰਦੀਪ ਸਿੰਘ ਨੂੰ ਰੱਖਿਆ ਵਾ, ਕਿਸ ਤਰ੍ਹਾਂ ਸੰਦੀਪ ਸਿੰਘ ਕਿੱਥੇ ਆ, ਪਟਿਆਲੇ ਆ ਜਾਂ ਕਿੱਥੇ ਆ, ਮਤਲਬ ਕੀ ਕੰਡੀਸ਼ਨ ਕੀ ਆ ਇਸ ਟਾਈਮ ਦੀ, ਸਾਨੂੰ ਰਿਪੋਰਟ ਮਿਲ ਸਕੇ।
ਜੀ
ਸਾਰੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੋ ਸਕਦਾ। ਸਾਰਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਾਰੇ ਸਵੇਰੇ ਪਟਿਆਲੇ ਪਹੁੰਚਣ।
ਜੀ ਜ਼ਰੂਰ। ਪਟਿਆਲੇ ਕਿੰਨੇ ਵਜੇ ਤੇ ਕਿਹੜੀ ਜਗ੍ਹਾ ਤੇ ਤੁਸੀਂ ਚਾਹੁੰਦੇ ਹੋ ਕਿ ਇੱਕ
ਪਟਿਆਲੇ ਸਵੇਰੇ ਆਪਾਂ ਚਾਹੁੰਦੇ ਹਾਂ ਕਿ ਸਾਢੇ ਅੱਠ ਪੌਣੇ ਨੌ ਦੇ ਵਿਚਕਾਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚਿਆ ਜਾਵੇ। ਆਪਾਂ ਪੰਜਾਬ ਦੇ ਵਿੱਚ ਹੀ ਬੈਠੇ, ਮੈਂ ਪੂਰੇ ਪੰਜਾਬ ਨੂੰ ਇਹ ਅਪੀਲ ਕਰਦਾ ਵਾਂ ਕਿ ਪੰਜਾਬ ਦੀ ਜ਼ਿਆਦਾਤਰ ਨਹੀਂ, ਬਹੁਤੇ ਨਹੀਂ ਦੂਰੋਂ ਪੰਜਾਬ ਦੇ ਵਿੱਚ ਜਿਹੜੀ ਜਥੇਬੰਦੀਆਂ ਨੇ, ਕੋਈ ਦੂਰੋਂ ਨਹੀਂ ਲਿਆ, ਕੋਈ ਕਿਸੇ ਘੰਟੇ ਡੇਢ ਘੰਟੇ ਦਾ ਰਸਤਾ, ਕਿਸੇ ਨੂੰ ਦੋ ਘੰਟੇ ਦਾ ਹੀ ਵੀ ਹੁਣ ਪਟਿਆਲੇ ਅੰਮ੍ਰਿਤਸਰੋਂ ਚੱਲ ਕੇ ਆਉਣਾ।
ਜੀ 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 ਜੀ
ਮਤਲਬ ਕਿ ਜਿਹੜਾ ਰਸਤਾ ਹੀ ਤਿਆਰ ਕਰਨਾ ਉਹਨਾਂ ਨੇ ਵੀ ਉਹ ਕਰਨਾ ਹੀ। ਮੈਂ ਬੇਨਤੀ ਕਰਦਾ ਕਿ ਸਾਰੇ ਪਟਿਆਲੇ ਸਵੇਰੇ ਪਹੁੰਚਣ ਤਾਂ ਜੋ ਆਪਾਂ ਪ੍ਰਸ਼ਾਸਨ ਨੂੰ ਇਹ ਚੀਜ਼ ਦਾ ਦਬਾਅ ਬਣਾ ਕੇ ਪੁੱਛ ਸਕੇ ਕਿ ਹਾਂ, ਸੰਦੀਪ ਸਿੰਘ ਨੂੰ ਇਹ ਸਥਿਤੀ ਕਿਸ ਤਰ੍ਹਾਂ ਬਣੀ ਆ, ਹੁਣ ਸੰਦੀਪ ਸਿੰਘ ਕਿਹੜੇ ਹਾਲਾਤਾਂ ਦੇ ਵਿੱਚ ਆ।
ਜੀ, ਮੈਨੂੰ ਲੱਗਦਾ ਕਿ ਇੱਕ ਆਹ ਤੇ ਬੜੀ ਵੱਡੀ ਗੱਲ ਔਰ ਨਵੀਂ ਔਰ ਨਿਵੇਕਲੀ ਗੱਲ ਆ ਮੇਰੇ ਵਾਸਤੇ ਵੀ, ਕਿਉਂਕਿ ਆਪਾਂ ਪਹਿਲਾਂ ਵੀ ਇਸ ਮੁਤਲਕ ਗੱਲਬਾਤ ਕੀਤੀ ਹੈ, ਵੱਖ-ਵੱਖ ਨਿਊਜ਼ ਅਦਾਰੇ ਵੀ ਗੱਲਬਾਤ ਕਰ ਰਹੇ ਹਾਂ। hardeep singh ਜੀ, ਤੁਸੀਂ ਆਖਿਆ ਹੈ ਕਿ ਮੈਨੂੰ ਜਾਂ ਸਾਨੂੰ ਪਰਿਵਾਰ ਨੂੰ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੇ ਇਹ ਗੱਲ ਆਖੀ ਹੈ ਕਿ ਸੰਦੀਪ ਸਿੰਘ ਸੰਨੀ ਦੇ ਉੱਪਰ ਹਮਲਾ ਹੋ ਗਿਆ, ਪਰ ਮੀਡੀਆ ਦੇ ਵਿੱਚ ਗੱਲਾਂ ਇਹ ਆ ਰਹੀਆਂ ਨੇ ਸਾਹਮਣੇ ਕਿ ਸੰਦੀਪ ਸਿੰਘ ਸੰਨੀ ਨੇ ਹਮਲਾ ਕੀਤਾ ਉਹਨਾਂ ਦੇ ਉੱਪਰ, ਜਿਨ੍ਹਾਂ ਵਿੱਚੋਂ ਦੋ ਪੁਲਿਸ ਅਫਸਰ ਇਦਾਂ ਦੇ ਹੈਗੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ fake encounter ਕੀਤੇ ਸੀਗੇ ਔਰ ਉਹਨਾਂ ਨੂੰ ਸਜ਼ਾਵਾਂ ਹੋਈਆਂ ਨੇ।
ਬਿਲਕੁਲ
ਇੱਕ ਮੇਰਾ ਖਿਆਲ ਕੋਈ ਡਰੱਗ ਦੇ ਕੇਸ ਦੇ ਵਿੱਚ ਹੈ ਕੋਈ। ਜੀ, ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਫਰਕ ਹੈਗਾ ਦੋਹਾਂ ਗੱਲਾਂ ਦੇ ਵਿੱਚ ਵਿੱਚ ਔਰ ਆਪਾਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਔਰ ਉਮੀਦ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੀ ਜ਼ਰੂਰ ਜਲਦੀ ਤੋਂ ਜਲਦੀ ਕਲੀਅਰ ਕਰੂਗੀ ਕਿ ਅਸਲ ਵਿੱਚ ਉੱਥੇ ਅੰਦਰ ਵਾਪਰਿਆ ਕੀ ਹੈਗਾ। ਜੀ ਕੋਈ ਹੋਰ ਗੱਲ ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ।
ਮੈਂ ਨਾ
ਨਹੀਂ, ਬਸ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਸਾਰੇ ਖਾਲਸਾ ਪੰਥ ਨੂੰ, ਸਾਰੀਆਂ ਪੰਜਾਬ ਦੀਆਂ ਸਿੱਖ ਪੰਥ ਦੀਆਂ ਨੁਮਾਇੰਦੇ ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਟਕਸਾਲਾਂ, ਮੈਂ ਹਰੇਕ ਨੂੰ ਬੇਨਤੀ ਕਰਦਾ ਵਾਂ ਕਿ ਸਵੇਰੇ ਆਪਣਾ ਨੌ ਕੁ ਵਜੇ, ਸੱਤ ਅੱਠ, ਸਾਢੇ ਅੱਠ, ਪੌਣੇ ਦੇ ਨੌ ਦੇ ਵਿਚਕਾਰ ਦੁੱਖ ਨਿਵਾਰਨ ਸਾਹਿਬ ਇਕੱਠੇ ਹੋਈਏ।
ਜ਼ਰੂਰ। hardeep singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ। ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਤੋਂ ਜਾਣਕਾਰੀ ਲੈ ਕੇ ਸਮੁੱਚੇ ਖਾਲਸਾ ਪੰਥ ਤੱਕ ਪੁੱਜਦੀ ਕਰਾਂ ਕਿ ਅਸਲ ਵਿੱਚ ਹੋਇਆ ਕੀ ਹੈ। ਜਿੰਨੀ ਕੁ ਜਾਣਕਾਰੀ ਵੀਰ ਹੋਰਾਂ ਦੇ ਕੋਲ ਸੀ ਉਹਨਾਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦਰਸ਼ਕੋ, ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ, ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਉਮੀਦ ਕਰਦੇ ਹਾਂ ਕਿ ਜਿਵੇਂ ਵੀਰ ਹੋਰਾਂ ਨੇ ਆਖਿਆ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਪਹੁੰਚੋ ਤਾਂ ਜੋ ਪਰਿਵਾਰ ਦਾ ਸੰਦੀਪ ਸਿੰਘ ਸੰਨੀ ਦਾ ਸਾਥ ਦਿੱਤਾ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।